ਨਾ ਸੌਰਵ ਸ਼ਰਮਾ ਜੀ ਸਾਡੀ ਮੇਰੀ ਦੁਕਾਨ ਆ ਜੀ ਆ ਸ਼ਾਪ ਨੰਬਰ 20 ਐਚਡੀਐਫਸੀ ਬੈਂਕ ਦੇ ਬਿਲਕੁਲ ਕਾਰਨਰ ਦੇ ਵਿੱਚ ਮੈਂ ਪਿਛਲੇ 14 ਸਾਲ ਤੋਂ ਇਹ ਦੁਕਾਨ ਕਰ ਰਿਹਾ ਜੀ ਐਦੀ ਕੰਟੀਨਿਊਸਲੀ ਮੈਨੂੰ ਅੱਜ ਤੋਂ 2 ਦਿਨ ਪਹਿਲਾਂ ਉਹ ਕਾਲੀਆ ਜੀ ਦਾ ਫੋਨ ਆਇਆ ਸੀ ਕਿ ਤੁਹਾਡਾ ਬਾਹਰ ਸਮਾਨ ਪਿਆ ਮੈਂ ਕਿਹਾ ਸਰ ਇਹਨੂੰ ਮੈਂਨੇ ਹੀ ਕਰਨਾ ਥੋੜਾ ਟਾਈਮ ਲੱਗੂਗਾ ਸਾਨੂੰ ਥੋੜਾ ਟਾਈਮ ਦਿਓ ਵੀ ਅਸੀਂ ਇਹਨੂੰ ਸਿਸਟਮ ਨਾਲ ਸੈੱਟ ਕਰ ਲੈਨੇ ਆ ਕਿ ਤੁਹਾਡੇ ਤੁਹਾਡੇ ਹਿਸਾਬ ਨਾਲ ਲੀਗਲ ਨਹੀਂ ਹੈਗਾ ਤਾਂ ਉਸ ਤੋਂ ਬਾਅਦ ਜੀ ਅੱਜ ਸਵੇਰੇ ਮੈਂ ਅਸੀਂ ਘਰ ਸੁੱਤੇ ਪਏ ਸੀ ਸਾਨੂੰ ਸਵੇਰੇ ਫੋਨ ਆਇਆ ਜੀ ਕਿਸੇ ਦਾ ਕਿ ਤੁਹਾਡੀ ਦੁਕਾਨ ਦਾ ਬਾਹਰ ਜਿਹੜਾ ਸਾਮਾਨ ਪਿਆ ਸੀ ਇਹਨਾਂ ਨੇ ਸਾਰਾ ਤੋੜ ਦਿੱਤਾ ਉਹ ਬਿਲਕੁਲ ਤੈਸ਼ ਨੈਸ਼ ਕਰਤਾ ਜੀ ਕੋਈ ਉਹਦਾ ਮਤਲਬ ਕੀ ਸਾਨੂੰ ਨਾ ਕੋਈ ਨੋਟਿਸ ਦਿੱਤਾ ਗਿਆ ਲਿਖਤੀ ਨਾ ਕੋਈ ਲੈਣਾ ਨਾ ਕੋਈ ਦੇਣਾ ਇਹ ਕਹਿੰਦੇ ਜੀ ਇਸ ਕੰਮ ਤੋਂ ਮੈਂ ਰੈਂਟ ਤੇ ਸ਼ਾਪ ਚਲਾ ਰਿਆ ਜੀ ਉਹ ਉਹਦੇ ਤੇ ਕੋਈ ਇਹਨਾਂ ਨੇ ਜੀ ਕੋਈ ਨੋਟਿਸ ਨਹੀਂ ਕੱਢਿਆ ਸਾਨੂੰ ਅੱਜ ਬਿਨਾਂ ਦੱਸੇ ਸਾਡੀ ਦੁਕਾਨਾਂ ਦਾ ਸਾਰਾ ਸਾਮਾਨ ਤੋੜ ਦਿੱਤਾ ਔਰ ਸਾਰਾ ਟੋਟਲੀ ਟੋਟਲੀ ਨੁਕਸਾਨ ਕਰ ਦਿੱਤਾ ਬੜੇ ਤੁਸੀਂ ਕਹਿ ਕੇ ਹਟਿਓ ਕਿ ਇਹਨਾਂ ਨੇ ਸਾਨੂੰ ਕਿਹਾ ਸੀਗਾ ਹਾਂ ਵਰਬਲੀ ਵਰਬਲੀ ਕਿਹਾ ਸੀ ਲਾ ਗਈ ਲਿਖਤੀ ਨੋਟਿਸ ਦਿੱਤਾ ਸੀ ਸਾਨੂੰ ਕਿ ਦੋ ਦਿਨ ਦਾ ਟਾਈਮ ਦਿੱਤਾ ਜੀ ਦੋ ਦਿਨ ਚ ਆਪਣਾ ਸਮਾਨ ਅਸੀਂ ਲੈ ਕੇ ਕਿੱਥੇ ਚਲ ਜਾਈਏ ਕੋਈ ਰੇੜੀ ਤਾਂ ਲਾਈ ਨਹੀਂ ਸਰ ਪਿਛਲੇ 13-14 ਸਾਲ ਤੋਂ ਦੁਕਾਨ ਕਰ ਰਹੇ ਆ 13-14 ਸਾਲ ਤੋਂ ਪ੍ਰਸ਼ਾਸਨ ਸੁੱਤਾ ਹੋਇਆ ਸੀ ਮੈਂ ਇਹਨਾਂ ਕੋਲ ਇੱਕ ਆਪਣਾ ਪਰਸਨਲ ਹੀ ਕੰਮ ਕਰਾਉਣਾ ਸੀ ਉਸ ਕੰਮ ਕਰਾਉਣ ਨੇ ਮੇਰੇ ਕੋਲ 8 ਮਹੀਨੇ ਚੱਕਰ ਲਗਾਏ ਇੱਕ ਪੇਪਰ ਲਿਖਣ ਲਈ 8 ਮਹੀਨੇ ਮਤਲਬ ਕੰਟੀਨਿਊਸ ਦਫ਼ਤਰ ਦੇ ਚੱਕਰ ਮਾਰੇ ਇਹਨਾਂ ਦੀ ਦੁਕਾਨ ਖਰੀਦੀ ਸੀ ਮੈਂ ਪ੍ਰੋਮੋਟਰ ਜੀ ਮੈਨੂੰ ਕਹਿੰਦੇ ਆ ਕਿ ਦੋ ਦਿਨ ਦੇ ਵਿੱਚ ਤੂੰ ਇਹ ਤੰਦੂਰ ਭਾਂਡੇ ਚੱਕ ਕੇ ਕਿਤੇ ਨਟ ਜਾ ਜਾਂ ਅੰਦਰ ਬਾ ਯਾਨੀ ਕਿ ਇਹਨਾਂ ਪ੍ਰਸ਼ਾਸਨ ਅਧਿਕਾਰੀਆਂ ਦਾ ਕਿ ਅਸੀਂ ਨੋਟਿਸ ਦੋ ਵਾਰ ਦਿੱਤਾ ਤੇ ਦੁਕਾਨ ਦੇ ਉੱਤੇ ਵੀ ਚਿਪਾਇਆ ਹੈ। ਨਹੀਂ ਨਹੀਂ ਚਿਪਾਇਆ ਤੁਸੀਂ ਸਾਡੇ ਨਾਲ ਚੱਲ ਸਕਦੇ ਆਂ ਜੀ। ਸਾਡੀ ਦੁਕਾਨ ਦੇ ਸਾਰਾ ਸਮਾਨ ਬਾਹਰ ਪਿਆ ਹੈ। ਬਾਹਰ ਸ਼ਟਰ ਲੱਗੇ ਹੋਏ ਦੇਖੋ ਲੋ ਕਿਤੇ ਨੋਟਿਸ ਲੱਗਾ ਹੋਵੇ ਜਾਂ ਫਾੜਿਆ ਹੋਵੇ। ਕਿਤੇ ਵੀ ਪੂਰੀ ਮਾਰਕੀਟ ਦੇ ਬੰਦੇ ਨਾਲ ਖੜੇ ਆ ਜੀ ਕੋਈ ਨੋਟਿਸ ਇਹਨਾਂ ਨੇ ਚਿਪਕਾਇਆ ਜੀ। ਇਹ ਸ਼ਰਿਆਮ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪੋਰਸ਼ਨ ਖਾਲੀ ਤੋੜ ਨਹੀਂ ਸਕਦੇ ਦੁਕਾਨਾਂ ਨੂੰ ਵਿੱਚੋਂ ਖਾਲੀ ਨਹੀਂ ਕਰ ਸਕਦੇ ਪਰ ਫਿਰ ਵੀ ਉਹਨਾਂ ਨੇ ਖਾਲੀ ਕੀਤੀਆਂ ਹੋਈਆਂ ਇਹ ਉਹਨਾਂ ਦੀ ਕੰਦਾ ਕਰਕੇ ਦਿਖਾ ਕੇ ਸਾਡੇ ਵਰਗੇ ਛੋਟੇ ਲੋਕਾਂ ਦੇ ਨਾਲ ਜਿਹੜੇ ਹਾਥੀ ਮਿਹਨਤ ਕਰਕੇ ਭਾਜੀ ਆਪਣਾ ਕਾਰੋਬਾਰ ਚਲਾਉਂਦੇ ਆ ਅਸੀਂ ਸਾਡੇ ਕੋਲ 6-6 7-7 ਅੰਪਲਾਈ ਕੰਮ ਕਰਦੇ ਆ ਕਿੰਨੀਆਂ ਤਾਂ ਗੱਲਾਂ ਇਹਨਾਂ ਨੇ ਅੱਜ ਅੱਜ ਫੂਡ ਦੀਆਂ ਲੋਕਾਂ ਦੀ 1 2 5 6 7 ਦੁਕਾਨਾਂ ਸਾਰੀਆਂ ਤੋੜੀਆਂ ਦੀ ਉਹਨਾਂ ਦਾ ਸਾਰਾ ਸਮਾਨ ਤੋੜ ਦਿੱਤਾ ਬਾਹਰ ਪਿਆ ਭਾਜੀ 13 ਸਾਲ ਤੋਂ 25 ਦੇ ਰਿਹਾ ਜੀ ਇਹ ਉੱਥੇ ਜਿਹੜਾ ਵਾ ਸ਼ਰਾਬ ਵਗੈਰਾ ਪਲਾਈ ਜਾਂਦੀ ਹੈਗੀ ਆ ਬਾਹਰ ਗੱਡੀਆਂ ਦੇ ਵਿੱਚ ਲੋਕ ਬੈਠੇ ਸ਼ਰਾਬ ਗੱਡੀਆਂ ਦੇ ਵਿੱਚ ਲੋਕ ਸ਼ਰਾਬ ਪੀਂਦੇ ਆ ਜੀ ਉਹ ਗੱਡੀਆਂ 'ਚ ਸ਼ਰਾਬ ਪੀਣਾ ਕੋਈ ਗੁਨਾਹ ਨਹੀਂ ਆ ਜੀ ਲੋਕੀ ਇੱਕ ਪਬਲਿਕ ਪਲੇਸ ਤੇ ਥੋੜਾ ਸ਼ਰਾਬ ਪੀ ਰਹੇ ਆ ਇਹ ਇੱਕ ਐਸਸੀਓ ਦੀ ਮਾਰਕੀਟ ਹੈਗੀ ਆ ਲੋਕੀ ਆਉਂਦੇ ਜਾਂਦੇ ਆ ਇੰਜੋਏ ਕਰਦੇ ਸ਼ਰਾਬ ਪੀਂਦੇ ਆ ਕੋਈ ਸ਼ਰਾਬ ਪੀਣਾ ਕੋਈ ਗੁਨਾਹ ਨਹੀਂ ਆ ਕੋਈ ਚਿੱਟਾ ਤਾਂ ਨਹੀਂ ਵੀਰੇ ਕੋਈ ਦੁਕਾਨ ਬੰਦ ਆ ਨਸ਼ਾ ਕਰ ਰਹੇ ਆ ਜੀ ਅੰਦਰ ਬੈ ਕੇ ਸਮੈਕਾ ਪੀ ਰਹੇ ਆ ਤਾਂ ਤਾਂ ਗੰਦੇ ਕਹਿਣ ਨਾ ਉਥੇ ਠੇਕਾ ਖੁੱਲਾ ਹੈ ਮਾਰੀ ਠੇਕੇ ਨੂੰ ਜਾਂਦੇ ਬੰਦ ਦੁਕਾਨ ਨਾ ਕਮੇਟੀ ਨੂੰ ਠੇਕੇਦਾਰ ਸੋਲਿਡ ਪ ਆ ਜਨਾਬਾ ਮੇਰਾ ਕਾਲਾ ਜੀ ਮੈਂ ਨਾਮ ਦੀ ਰੇੜੀ ਲਾਂਦਾ ਸਰ 13 ਸਾਲ ਹੋ ਗਿਆ ਲੰਦੇ ਨੂੰ ਅੱਜ ਮੈਨੂੰ ਇੱਕ ਦਿਨ ਪਹਿਲਾਂ ਹੀ ਕਿਹਾ ਸੀ ਕਿਦਾ ਚੱਕ ਲਈ ਆ ਫਿਰ ਦੋ ਚਾਰ ਦਿਨ ਫੜੋ ਸਰ ਮੈਂ ਚੱਕ ਲਾਂ ਨਾ ਉਤੋਂ ਬਾਅਦ ਕੋਈ ਨੋਟਿਸ ਅਨੋਂ ਸਹੀ ਕੋਈ ਖਬਰ ਨਹੀਂ ਆਈ ਆ ਅੱਜ ਸਵੇਰੇ 7 ਵਜੇ ਉਹਨਾਂ ਨੇ ਤੋੜਤੀ ਆ ਉਹਨੂੰ ਅੱਜ 13 ਸਾਲ ਹੋ ਗਏ ਪਰਚੀ ਦੇਣ ਦੇ ਨੂੰ ਜਾਣੋ ਹੁਕਮ ਇਹ ਦਿਨ ਪਰਚੀ ਦੇਣ ਦੇ ਰਿਹਾ ਛੋਟੇ ਛੋਟੇ ਬੱਚੇ ਅਸੀਂ ਪਾਲਣ ਕਿ ਜਾਈ ਕਿਤੇ ਅਸੀਂ ਰੋ ਦਿਖਾਈਏ ਕਿਤੇ ਫਰਜ਼ੀ ਸੀ ਬੰਦੇ ਸੀ ਛੋਟੀ ਜਿਹੜੀ ਦਾਗ ਦੇ ਚੋਰ ਸੀ ਉਹ ਬੇਂਟ ਕਰਦੇ ਖਾਂਦੇ ਆ 1000 ਰੁਪਏ ਦੇਦਾਜੀ ਮਹੀਨਾ ਰੋਜ਼ ਚ ਮਹੀਨਾ 1000 ਰੁਪਏ ਲੈ ਜਾਂਦੇ ਕਮੇਟੀ ਅਜੀ 12 13 ਸਾਲ ਹੋ ਗਏ ਲਾਂਦੇ ਨੂੰ ਅੱਜ ਇੱਕ ਜਗ੍ਹਾ ਨਹੀਂ ਆ ਕੇ ਸਵੇਰੇ 7:00 ਵਜੇ ਮਾਮ ਤਰਪਨ ਬਣਾ ਬੈਠੇ ਸੀ ਕਿ ਜਾਪੇ ਵਿੱਚ ਆ ਕੇ ਤੋੜ ਦਿੱ ਤੋੜ ਫੁਰ ਗੱਤੇ ਸਾਰਾ ਨੁਕਸਾਨ ਕੀਤੇ ਹੋਰ ਕੀ ਨਿਕਲਿਆ ਹੋ ਸਕਦਾ ਬੈਲਟ ਉੱਪਰ ਜਿਹੜੀ ਇਤਰਾਸੇ ਗ੍ਰੀਨ ਬੈਲਟ ਛੱਡੀ ਸੀ ਉਹਦੇ ਉੱਪਰ ਆਪਣੀ ਰਸੋਈ ਬਣਾ ਲਈ ਸੀ ਕਿ ਜਿਹੜੀ ਕਿ ਲਾਗ ਦੇ ਮੁਕਾਬਲ ਤੁਸੀਂ ਗ੍ਰੀਨ ਬੈਲਟ ਨੂੰ ਛੇੜ ਨਹੀਂ ਸਕਦੇ ਫਿਰ ਇਹਨਾਂ ਨੇ ਕੀ ਕਰਦੇ ਸ਼ਾਮ ਨੂੰ ਜਿਹੜੀ ਪਾਰਕ ਵਾਲੀ ਜਗ੍ਹਾ ਆ ਉੱਥੇ ਬੰਦੇ ਬਿਠਾ ਗਏ ਕਹੇ ਜਿਹੜਾ ਹੈਗਾ ਉੱਥੇ ਸੱਟ ਕਰਦੇ ਆ ਜੀ ਸਾਡਾ ਜੀ ਕੀ ਨਾਮ ਹੈ ਤੁਹਾਡਾ ਨਾਮ ਮੇਰਾ ਸੰਜੀਪ ਪਾਲਿਆ ਸੁਪਰਡੈਂਟ ਜੀ ਤੁਹਾਡੇ ਉਨੋਂ ਦੁਕਾਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਜੋ ਹੰਦਿਆਜ ਕਬਜ਼ੇ ਤੁਹਾਡੇ ਉਨੋਂ ਕਿਹਾ ਜਾ ਰਿਹਾ ਕਿ ਉਹ ਹਟਾਏ ਗਏ ਹਾਂ ਜੀ ਇੱਕ ਦੇ ਇੱਕ ਬੰਦੇ ਨੇ ਤਾਂ ਉੱਤੇ ਗ੍ਰੀਨ ਬੈਲਟ ਦੇ ਉੱਪਰ ਸੋਈ ਬਣਾ ਲਈ ਸੀ ਤੇ ਔਰ ਗ੍ਰੀਨ ਬੈਲਟ ਉੱਪਰ ਦਾ ਸਿ ਅਕੋਰਡਿੰਗ ਟੂ ਲਾ ਕੁਝ ਕਰ ਵੀ ਨਹੀਂ ਸਕਦੇ ਉਹ ਤਾਂ ਗ੍ਰੀਨ ਬੈਲਟ ਹੀ ਰਹਿਣੀ ਹੈ ਤੇ ਜੋ ਵੀ ਕੰਮ ਅਸੀਂ ਕੀਤਾ ਵਿਜਨ ਗਵਰਨਮੈਂਟ ਲਿਮਿਟਸ ਕੀਤਾ ਹੁਣ ਮਾਸਟਰ ਸ਼ੈਫ ਵਾਲੇ ਨੇ ਕੀਤਾ ਸੀ ਜਿਹੜਾ ਬਰਾਂਡਾ ਹੈ ਤੇ ਪਲੱਸ ਜਿਹੜੀ ਬਾਹਰ ਪਾਰਕਿੰਗ ਵਾਲੀ ਜਗ੍ਹਾ ਆ ਉਹਦੇ ਉੱਪਰ ਆਪਣੇ ਤੰਦੂਰ ਵਾਲਾ ਲਾਏ ਹੋਏ ਸੀਗੇ ਤੇ ਜਿਹੜੇ ਵੀ ਕੰਮ ਅਸੀਂ ਕੀਤੇ ਆ ਜਾਂ ਰੇੜੀਆਂ ਹਟਾਈਆਂ ਉਹ ਇਸ ਸ਼ਹਿਰ ਦੀ ਸੁੰਦਰਤਾ ਲਈ ਕੀਤਾ ਸੀ ਅਸੀਂ ਕੋਈ ਪਰਸਨਲ ਸਾਡਾ ਪਰਸਨਲ ਯੂਜ਼ ਵਿੱਚ ਕੁਝ ਵੀ ਨਹੀਂ ਹੈ ਹੁਣ ਜਿੱਦਾਂ ਇਹ ਅਲੀਗੇਸ਼ਨ ਲਾਇਆ ਜਨਰੇਟਰ ਉੱਥੇ ਰੱਖਿਆ ਜੀ ਉਹ ਵੀ ਹਟਾਓ ਸਾਡੇ ਨਾਲ ਚਲੋ ਸਾਡੇ ਦਾ ੱਟਕਾ ਮੁੱਕੀ ਵੀ ਕੀਤੀ ਹੁਣ ਜਨਰੇਟਰ ਵਾਲਿਆਂ ਨੂੰ ਵੀ ਅਸੀਂ ਟਾਈਮ ਲਿਮਿਟ ਦਿੱਤੀ ਦੀ 7 ਦਿਨ ਦਾ ਉਹਨੂੰ ਟਾਈਮ ਦਿੱਤਾ ਅਗੇ ਤੁਸੀਂ 7 ਦਿਨ ਵਿੱਚ ਇਹਨੂੰ ਹਟਾਓ ਇੱਥੋਂ ਜੇ ਉਸ ਤੋਂ ਬਾਅਦ ਨਹੀਂ ਹਟਾਉਗੇ ਫਿਰ ਅਕੋਰਡਿੰਗ ਟੂ ਲਾ ਜੋ ਵੀ ਅਸੀਂ ਕਰਨਾ ਹੋਗਾ ਉਹਦੇ ਅਕੋਰਡਿੰਗਲੀ ਚੱਲੇ ਮਰੋਨਾ ਦਾ ਰੋਪਾ ਕਿ ਸਾਨੂੰ ਨੋਟਿਸ ਵੀ ਨਹੀਂ ਕੋਈ ਇਹਨਾਂ ਨੇ ਸਾਡੇ ਨੋਟਿਸ ਦਿੱਤੇ ਜਿਹੜੇ ਨੋਟਿਸ ਉੱਤੇ ਆਪਨ ਕਬਾਬ ਵਾਲੇ ਨੇ ਵੀ ਤਮਾਸ ਸ਼ੈਫ ਵਾਲੇ ਨੇ ਵੀ ਤਾਂ ਉੱਥੇ ਚਪਕਾ ਕੇ ਵੀ ਆਏ ਐ ਇਹ ਤਾਂ ਉਹ ਝੂਠ ਬੋਲ ਰਹੇ ਨੇ ਨਾ ਬੰਦੇ ਜਿਹੜੇ ਜਿਹੜੇ ਦਿੱਤੇ ਰੇੜੀਆਂ ਵਾਲਿਆਂ ਨੇ ਸਾਡਾ ਜਿਹੜਾ ਨੋਟਿਸ ਦੇਣਾ ਨਹੀਂ ਸੀ ਬੰਦਾ ਕਿਉਂਕਿ ਉਹ ਇਨਕ੍ਰੋਚਮੈਂਟ ਐ ਇਨਕ੍ਰੋਚਮੈਂਟ ਵਾਲਿਆਂ ਨੂੰ ਸੀ ਨੋਟਿਸ ਨਹੀਂ ਦਨ ਦੇ ਹਨ ਵਰਬਲੀ ਕਿਹਾ ਸੀ ਤੁਸੀਂ ਹਟਾ ਲਓ ਜਿਵੇਂ ਸਾਡਾ ਕਹਿ ਕੇ ਆਇਆ ਸੀ ਇਸ ਵੇਲੇ ਚੇਅਰਮੈਨ ਸਾਹਿਬ ਨੇ ਵੀ ਕਿ ਪਟੋ ਉਹ ਸਮੇਂ ਦਾ ਸੀ ਕਿ ਨਹੀਂ ਯਾਦ ਇਹ ਤਾਂ ਹੈ ਵੀ ਇਹ। ਹੁਣ ਦੇਖੋ ਕੋਈ ਐਡੀ ਮਹਿੰਗੀ ਮਾਰਕੀਟ ਦਾ ਮੋੜੋਂ ਤੁਸੀਂ ਬੋਰੀਆਂ ਟੰਗੀਆਂ ਹੋਈਆਂ। ਉੱਤੇ ਇਹ ਟੇਬਲ ਲਾ ਕੇ ਬੈਠੇ ਹੋਏ। ਉੱਥੇ ਇੱਕ ਟ੍ਰੈਕ ਗੱਡੀ ਖੜੀ ਕਰਦੇ ਟ੍ਰੈਫਿਕ ਜਾਮ ਹੋ ਜਾਂਦਾ। ਉੱਥੇ ਮਾਰਕੀਟ ਦੀ ਲੁੱਕ ਕੀ ਰਹੇਗੀ? ਇਹ ਕਿਸੇ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਵੱਲੋਂ ਜਾਂ ਕਿਸੇ ਮੰਤਰੀ ਵੱਲੋਂ ਕੋਈ ਪ੍ਰੈਸ਼ਰ ਆਈਜ਼ ਨਹੀਂ ਨਹੀਂ ਪ੍ਰੈਸ਼ਰ ਨਹੀਂ ਇਹ ਦੇਖੋ ਜੀ ਅਸੀਂ ਤਾਂ ਲੋਕਾਂ ਨੇ ਪ੍ਰੈਸ਼ਰ ਸੱਲੇ ਕਰਦੇ ਆ ਸਾਡੇ ਕੋਲ ਕੰਪਲੇਂਟਾਂ ਦਿੰਦੇ ਆ ਲੋਕ ਆ ਕੇ ਕਿ ਆਹ ਚੀਜ਼ ਹੋ ਰਹੀ ਹੈ ਜੀ ਆਹ ਚੀਜ਼ ਹੋ ਰਹੀ ਹੈ। ਅਸੀਂ ਤਾਂ ਲੋਕਾਂ ਦੇ ਕੰਮ ਲਈ ਅਸੀਂ ٹرسٹ ਜਿਹੜਾ ਹੁਸ਼ਿਆਰਪੁਰ ਦੀ ਸੁੰਦਰਤਾ ਲਈ ਕੰਮ ਕਰ ਰਹੇ ਹਾਂ ਕਿ ਜਿੰਨਾ ਸਾਡੇ ਕੋਲ ਹੋ ਸਕਦਾ ਅਸੀਂ ਕਰ ਲਈਏ। ਇਹ ਜੋ ਅਗਰ ਕਾਰਵਾਈ ਕੀਤੀ ਗਈ ਹੈ ਤੁਹਾਡੇ ਇੰਟਰਸਟ ਨਾਲ ਨਹੀਂ ਸੀਗੀ ਕਿ ਕਿਸੇ ਕੰਪਲੇਂਟ। ਨਹੀਂ ਕੰਪਲੇਂਟ ਤਾਂ ਬਹੁਤ ਆਈਆਂ ਸਾਡੇ ਕੋਲ ਬਹੁਤ ਵਰਗਲੀ ਆਉਂਦੀਆਂ ਸੀ ਕਿ ਲੋਕ ਉੱਥੇ ਸ਼ਰਾਬ ਵੀ ਪੀਂਦੇ ਆ ਕਿ ਪੀਂਦੇ ਕਿਉਂਕਿ ਹੁਣ ਕੋਈ ਆ ਗਿਆ ਸ਼ਰਾਬ ਪੀ ਕੇ ਅੱਗੇ ਖਾ ਰਿਹਾ ਹੁਣ ਉਹਦੇ ਵਿੱਚ ਕੋਈ ਕਿਸੇ ਨਾਲ ਹੋ ਜਾਂਦੀ ਉੱਚੀ ਨਹੀਂ ਕਿ ਉਹ ਤੇ ਕੀ ਕਰਾਂਗੇ। ਅਸੀਂ ਤਾਂ ਆਮ ਲੋਕਾਂ ਦੀ ਸੇਫਟੀ ਜਨਾਨੀਆਂ ਉੱਤੇ ਖੜ ਨਹੀਂ ਸਕਦੇ ਆ ਕੁੜੀਆਂ ਉੱਤੇ ਖੜ ਖੜੀਆਂ ਨਹੀਂ ਹੋ ਸਕਦੀਆਂ। ਚਾਂ ਮੇਲੇ ਤਾਂ ਕਿਥੋਂ ਦੀ ਆਕਸੀਜਨ ਉਹ ਇਹ ਕਾਰਵਾਈ ਇਹ ਨਾ ਤਾਂ ਕੀ ਰਹੂਗੀ ਕਿ ਜਿਹੜੇ ਬੈਂਕ ਵਗੈਰਾ ਵਾਲੇ ਵੀ ਦੇਖੋ ਬੈਂਕ ਵਾਲਿਆਂ ਨੂੰ ਵੀ ਅਸੀਂ ਨੋਟਿਸ ਕੱਢਿਆ ਕਿ ਜਨਰੇਟਰ ਬਿਨ ਤੇ ਹੋ ਵੀ ਉਹਨਾਂ ਦਾ ਵੱਡਾ ਕੰਮ ਹੈ ਉਹ ਜਨਰੇਟਰ ਨੂੰ ਲਾ ਕੇ ਕਿਤੇ ਇੰਸਟਾਲ ਕਰਨਾ 7 ਦਿਨ ਦਾ ਉਹਨੂੰ ਟਾਈਮ ਦਿੱਤਾ ਹੈ ਉਸ ਤੋਂ ਬਾਅਦ ਜੋ ਅਗੇ ਗਵਰਨਮੈਂਟ ਦਾ ਪ੍ਰੋਸੈਸ ਹੋਏਗਾ ਅਸੀਂ ਐਡਾਪਟ ਕਰਾਂਗੇ ਮੇਰਾ ਸਰ ਇੱਕ ਛੋਟਾ ਜਿਹਾ ਸਵਾਲ ਹੈ ਲਾਸਟ ਆਖਰੀ ਕੇ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ ਦੁਕਾਨਦਾਰੀਆਂ ਦੁਕਾਨਦਾਰ ਜਿਹੜੇ ਸੀਗੇ ਉਹਨਾਂ ਦੀ ਮੌਜੂਦਗੀ ਚ ਕਿਉਂ ਨਹੀਂ ਕੀਤੀ ਗਈ ਦੁਕਾਨਾਂ ਬੰਦ ਚ ਇਹ ਬੰਦੇ ਜਿਹੜੇ ਆ ਗਏ ਰੋਲਾ ਭੋ ਪਾਉਂਦੇ ਆ ਤੁਹਾਨੂੰ ਪਹਿਲਾਂ ਵੀ ਅਸੀਂ ਇੱਕ ਵਾਰ ਗਏ ਸੀਗੇ ਇਹਨਾਂ ਨੇ ਸਾਡੇ ਕਹਿਣ ਤੇ ਉਸ ਵੇਲੇ ਵੀ ਨਹੀਂ ਸੀ ਇਹਨਾਂ ਨੇ ਆ ਕੇ ਇਹਨਾਂ ਨੇ ਸਾਈਡਾ ਹਟਾ ਦੀਆਂ ਤੇ ਕਹਿੰਦੇ ਅਸੀਂ ਨਹੀਂ ਹਟਾਣੀ ਆ ਇਸ ਲਈ ਸਾਨੂੰ ਜਿਹੜਾ ਇਹ ਕੰਮ ਹੈ ਕਿ ਆਰਾਮ ਨਾਲ ਸੀ ਪਬਲਿਕ ਪੀਸਫੁਲੀ ਜਿਹੜਾ ਕਰ ਸਕੀਏ ਠੀਕ ਥੈਂਕ ਯੂ Innovation, DNA, University.